ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਈਏ ਦਾਲ ਮੱਖਣੀ, ਬਹੁਤ ਟੇਸਟੀ ਬਣਦੀ ਹੈ ਤੇ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣ। ਦਾਲ ਮੱਖਣੀ ਬਣਾਉਣ ਲਈ ਇਹ ਜੀ ਆਪਾਂ ਇੱਕ ਕੋਲੀ ਮਾਂਹ ਦੀ ਦਾਲ ਲਈ ਸੀ, ਜਿਹਨੂੰ ਉੜਦ ਦਾਲ ਵੀ ਕਹਿੰਦੇ ਆ, ਕਾਲੀ ਦਾਲ ਹੁੰਦੀ ਜਿਹੜੀ, ਆਪਾਂ ਉਹ ਲਈ ਸੀ ਇੱਕ ਕੋਲੀ। ਤੇ ਅੱਧੀ ਇੱਕ ਕੋਲੀ ਤੋਂ ਵੀ ਘੱਟ, ਮਤਲਬ ਕੋਲੀ ਦਾ ਚੌਥਾ ਕੁ ਹਿੱਸਾ ਆਪਾਂ ਲਈ ਸੀ ਰਾਜਮਾਹਾਂ। ਤੇ ਇਹ ਆਪਾਂ ਦੋਨਾਂ ਨੂੰ ਰਾਤ ਨੂੰ ਭਿਗੋ ਕੇ ਰੱਖ ਦਿੱਤਾ ਸੀ। ਆਪਾਂ ਇਹ ਵਾਲੀ ਕੋਲੀ ਦਾਲ ਦੀ ਲਈ ਸੀ, ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਕੁ ਬਣਾਉਣੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਰਾਤ ਨੂੰ ਭਿਗੋ ਕੇ ਰੱਖ ਦਿੱਤਾ ਸੀ, ਦੋ ਤਿੰਨ ਵਾਰੀ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਫਿਰ ਇਹਨੂੰ ਪਾਣੀ 'ਚ ਭਿਓ ਕੇ ਆਪਾਂ ਰੱਖ ਦਿੱਤਾ ਸੀ। ਤੇ ਜੇ ਤੁਸੀਂ ਸਵੇਰੇ ਬਣਾਉਣਾ ਚਾਹੁੰਦੇ ਹੋ ਜਿੱਦਾਂ, ਤੇ ਤੁਸੀਂ ਇਹਨੂੰ ਦੋ ਚਾਰ ਘੰਟੇ ਭਿਗਾਉਣਾ ਚਾਹੁੰਦੇ ਹੋ ਤਾਂ ਗਰਮ ਪਾਣੀ 'ਚ ਭਿਗੋ ਕੇ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਦਾਲ ਹੈ ਜਿਹੜੀ ਫੁੱਲ ਜਾਂਦੀ ਹੈ ਤੇ ਫਿਰ ਉਹ ਜਲਦੀ ਬਣਦੀ ਹੈ ਤੇ ਟੇਸਟੀ ਬਣਦੀ ਹੈ ਜੀ। ਹੁਣ ਜੀ ਆਪਾਂ ਇਹ ਦਾਲ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਲਿਆ ਏ ਤੇ ਇਹਦੇ ਵਿੱਚ ਆਪਾਂ ਪੰਜ ਪੰਜ ਗਲਾਸ ਪਾਣੀ ਪਾ ਲਿਆ ਏ। ਤੇ ਇੱਕ ਆਪਾਂ ਪਾਵਾਂਗੇ ਜੀ ਇਹ ਇਲਾਚੀ, ਜਿਹੜੀ ਵੱਡੀ ਇਲਾਚੀ ਹੁੰਦੀ ਏ, ਇਹ ਪਾਤੀ। ਤੇ ਇੱਥੇ ਤੁਸੀਂ ਜਿੱਦਾਂ ਇੱਕ ਤੇਜ ਪੱਤਾ, ਲੌਂਗ, ਥੋੜ੍ਹੀ ਜਿਹੀ ਦਾਲਚੀਨੀ ਵੀ ਪਾ ਸਕਦੇ ਹੋ। ਤੇ ਆਹ ਲੌਂਗ ਆਪਾਂ ਉਹ ਨਹੀਂ ਪਾਇਆ ਹੈਗਾ ਕਿਉਂਕਿ ਬੱਚੇ ਇੱਦਾਂ ਦੇ ਮਸਾਲੇ ਪਸੰਦ ਨਹੀਂ ਕਰਦੇ। ਤੇ ਇਹ ਜੀ ਆਪਾਂ ਛੇ ਸੱਤ ਕਲੀਆਂ ਪਾਈਆਂ ਨੇ ਜੀ ਲਸਣ ਦੀਆਂ, ਇਹ ਆਪਾਂ ਇੱਦਾਂ ਹੀ ਪਾ ਦਾਂਗੇ। ਥੋੜ੍ਹੀ ਜਿਹੀ ਪਾਈ, ਥੋੜ੍ਹੀ ਜਿਹੀ ਆਪਾਂ ਤੜਕੇ 'ਚ ਪਾਵਾਂਗੇ। ਤੇ ਜੀ ਆਪਾਂ ਇਹਦੇ ਵਿੱਚ ਦੋ ਛੋਟੇ ਚਮਚ ਨਮਕ, ਤੇ ਇਹ ਜੀ ਆਪਾਂ ਚੌਥਾ ਕੁ ਹਿੱਸਾ ਚਮਚ ਦਾ ਪਾਇਆ ਹਲਦੀ। ਇਹ ਥੋੜ੍ਹਾ ਜਿਹਾ ਜੀ ਆਪਾਂ ਪਾਤਾ ਮੱਖਣ, ਤੇ ਤੁਸੀਂ ਇਹਦੀ ਜਗ੍ਹਾ ਤੇ ਥੋੜ੍ਹਾ ਜਿਹਾ ਜਿੱਦਾਂ ਰਿਫਾਈਨਡ ਆਇਲ ਜਾਂ ਦੂਸਰਾ ਆਇਲ ਵੀ ਪਾ ਸਕਦੇ ਹੋ, ਜਿੱਦਾਂ ਆਪਾਂ ਨੋਰਮਲ ਦਾਲ ਬਣਾਉਂਦੇ ਹਾਂ। ਇਹਨੂੰ ਆਪਾਂ ਹੁਣ ਆਪਾਂ ਗੈਸ ਤੇ ਇਹਨੂੰ ਰੱਖਾਂਗੇ। ਆਪਾਂ ਹੁਣ ਗੈਸ ਔਨ ਕਰਕੇ ਆਪਣਾ ਕੁੱਕਰ ਰੱਖ ਦਿੱਤਾ। ਹੁਣ ਉਹਦਾ ਆਪਾਂ ਢੱਕਣ ਲਗਾ ਕੇ ਇਹਨੂੰ ਆਪਾਂ ਚਾਰ ਤੋਂ ਪੰਜ ਵਿਸਲਾਂ ਇਹਨੂੰ ਲਗਵਾਵਾਂਗੇ। ਤੇ ਇਹ ਜੀ ਆਪਾਂ ਆਪਣੀ ਦਾਲ ਮੱਖਣੀ ਨੂੰ ਤੜਕਾ ਲਗਾਉਣ ਲਈ ਜੀ ਆਪਾਂ ਇਹ ਇੱਕ ਲਿਆਏ ਜੀ ਮੀਡੀਅਮ ਸਾਈਜ਼ ਦਾ ਪਿਆਜ਼, ਅੱਗੇ ਥੋੜ੍ਹਾ ਜਿਹਾ ਲਸਣ ਸੁੱਕਾ, ਅਦਰਕ ਤੇ ਸੱਤ ਅੱਠ ਹਰੀਆਂ ਮਿਰਚਾਂ। ਤੇ ਇਹ ਆਪਾਂ ਛੋਟਾ ਅੱਧਾ ਕੁ ਚਮਚ ਜੀਰਾ, ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਲਈਏ ਜੀ। ਤੇ ਇਹਨਾਂ ਆਪਾਂ ਸਾਰਿਆਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਤੇ ਕੱਟ ਲਿਆ, ਤੇ ਮਿਰਚਾਂ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਹੋ। ਇਹ ਜੀ ਆਪਾਂ ਟਮਾਟਰ ਦੀ ਪਿਊਰੀ ਲਈਏ, ਇਹ ਆਪਾਂ ਵੱਡੇ ਦੋ ਟਮਾਟਰਾਂ ਦੀ ਪਿਊਰੀ ਬਣਾ ਲਈ ਮਿਕਸੀ 'ਚ ਗ੍ਰਾਈਂਡ ਕਰਕੇ। ਤੇ ਤੁਸੀਂ ਜਿਹੜੀ ਬਾਜ਼ਾਰ ਵਾਲੀ ਏ ਉਹ ਵੀ ਵਰਤ ਸਕਦੇ ਹੋ ਜੇ ਤੁਹਾਨੂੰ ਵਧੀਆ ਕਲਰ ਚਾਹੀਦਾ ਏ, ਪਰ ਉਹਦੇ ਵਿੱਚ ਉਹਨਾਂ ਨੇ ਜਿੱਦਾਂ ਉਹਨੂੰ ਮਤਲਬ ਸੇਫ ਰੱਖਣ ਵਾਸਤੇ ਕੁਛ ਨਾ ਕੁਛ ਪਾਇਆ ਹੁੰਦਾ। ਇਸ ਲਈ ਆਪਾਂ ਇਹ ਘਰ ਦੇ ਟਮਾਟਰਾਂ ਦੀ ਪਿਊਰੀ ਬਣਾ ਲਈਏ ਦੋ ਟਮਾਟਰਾਂ ਦੀ। ਆਪਾਂ ਪੰਜ ਵਿਸਲਾਂ ਲਗਾ ਕੇ ਤੇ ਆਪਣਾ ਕੁੱਕਰ ਆਪਾਂ ਖੋਲ੍ਹ ਲਿਆ ਏ ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਦੇਖੋ ਜੀ, ਇਹ ਆਪਣੀ ਦਾਲ ਹੈ ਜਿਹੜੀ, ਇੱਦਾਂ ਤੁਸੀਂ ਹਲਕਾ ਜਿਹਾ ਠੰਡਾ ਕਰਕੇ ਇੱਦਾਂ ਦਾਣਾ ਇੱਦਾਂ ਦੇਖ ਲਓ। ਇਹ ਦੇਖੋ, ਇਹ ਬਿਲਕੁਲ ਗਲ ਗਈ ਆਪਣੀ ਦਾਲ। ਰਾਜਮਾਂਹ ਵੀ ਨੇ ਜਿਹੜੇ ਉਹ ਵੀ ਗਲ ਗਏ ਨੇ। ਇਹ ਦੇਖੋ ਜੀ, ਤੇ ਹੁਣ ਜੀ ਆਪਾਂ ਇਹਨੂੰ ਜਿੱਦਾਂ ਤੁਸੀਂ ਇਹਨੂੰ ਆਪਾਂ ਅੱਧੀ ਜੀ ਦਾਲ, ਜਿੱਦਾਂ ਥੋੜ੍ਹੀ ਜਿਹੀ ਦਾਲ ਨੂੰ ਨਾ ਇਹਦੇ ਵਿੱਚ ਹੀ ਆਪਾਂ ਇਹਨੂੰ ਮੈਸ਼ ਕਰਨਾ ਏ। ਤੇ ਤੁਸੀਂ ਜਿੱਦਾਂ ਆਲੂ ਆਲੂ ਮੈਸ਼ਰ ਹੁੰਦਾ ਏ ਜਾਂ ਘੋਟਣਾ ਹੁੰਦਾ, ਕਿਸੇ ਚੀਜ਼ ਨਾਲ ਵੀ ਕਰ ਸਕਦੇ ਹੋ। ਤੇ ਇਹ ਦੇਖੋ ਜੀ, ਇਹ ਕੜਛੀ ਦੇ ਨਾਲ ਵੀ ਇੱਦਾਂ ਆਪਾਂ ਇੱਦਾਂ ਇੱਦਾਂ ਕਰ ਦਾਂਗੇ, ਕੜਛੀ ਦੇ ਨਾਲ ਵੀ ਹੋ ਜਾਏਗੀ। ਤੇ ਇਹ ਦੇਖੋ, ਆਪਾਂ ਇਹਨੂੰ ਥੋੜ੍ਹਾ ਜਿਹਾ ਮੈਸ਼ ਕਰ ਦਾਂਗੇ। ਤੇ ਜਿਹੜੀ ਇਹਦੇ ਵਿੱਚ ਆਪਾਂ ਇਲਾਚੀ ਪਾਈ, ਜਿੱਦਾਂ ਤੁਸੀਂ ਕੋਈ ਸੁੱਕੇ ਮਸਾਲੇ ਪਾਓਗੇ, ਜਿਹੜੇ ਖੜੇ ਮਸਾਲੇ, ਉਹ ਤੁਸੀਂ ਇੱਦਾਂ ਹੁਣ ਕੱਢ ਦਿਓ ਜੇ, ਨਹੀਂ ਤੇ ਕਿਉਂਕਿ ਜਿੱਦਾਂ ਮੂੰਹ ਵਿੱਚ ਕਈ ਵਾਰ ਆ ਜਾਏ ਤਾਂ ਫਿਰ ਉਹ ਟੇਸਟ ਜਿਹਾ ਬੱਚਿਆਂ ਨੂੰ ਚੰਗਾ ਨਹੀਂ ਲੱਗਦਾ। ਤੇ ਇਹ ਦੇਖੋ ਜੀ, ਇੱਦਾਂ ਆਪਾਂ ਥੋੜ੍ਹੀ ਜਿਹੀ ਦਾਲ ਨੂੰ ਮੈਸ਼ ਕਰ ਦਾਂਗੇ। ਇਹ ਦੇਖੋ ਜੀ, ਇਹ ਆਪਾਂ ਥੋੜ੍ਹਾ ਜਿਹਾ ਦਾਲ ਨੂੰ ਮੈਸ਼ ਕਰ ਲਿਆ ਏ। ਤੇ ਹੁਣ ਜੀ ਜਿਹੜੀ ਆਪਣੀ ਆ ਪਿਊਰੀ ਬਣਾ ਕੇ ਰੱਖੀ ਸੀ ਆਪਾਂ, ਇਹ ਵਾਲੀ ਇਹਦੇ ਵਿੱਚ ਪਾ ਦਾਂਗੇ। ਤੇ ਇਹਨੂੰ ਤੁਸੀਂ ਤੜਕੇ 'ਚ ਵੀ ਭੁੰਨ ਕੇ ਪਾ ਸਕਦੇ ਹੋ, ਤੇ ਜਿੱਦਾਂ ਆਪਾਂ ਪਹਿਲਾਂ ਇਹਨੂੰ ਵਿਸਲਾਂ ਲਗਵਾਈਆਂ ਨੇ ਦਾਲ ਨੂੰ, ਤੁਸੀਂ ਉਦੋਂ ਉਦੋਂ ਵੀ ਪਾ ਸਕਦੇ ਹੋ। ਤੇ ਆਪਾਂ ਹੁਣ ਪਾਈਏ। ਤੇ ਹੁਣ ਜੀ ਆਪਾਂ ਇਹਨੂੰ ਮਤਲਬ ਕਿ ਗੈਸ ਦੇ ਉੱਪਰ ਇੱਦਾਂ ਹੀ ਢੱਕ ਕੇ ਤੇ ਇਹਨੂੰ ਆਪਾਂ ਦਸ ਮਿੰਟ ਹੋਰ ਪਕਾਵਾਂਗੇ। ਆਪਾਂ ਜੀ ਇਹਨੂੰ ਮੀਡੀਅਮ ਗੈਸ ਦੇ ਉੱਤੇ ਇੱਦਾਂ ਹੀ, ਮਤਲਬ ਕਿ ਆਪਾਂ ਢੱਕਣ ਲਗਾ ਬੰਦ ਨਹੀਂ ਕਰਨਾ, ਇੱਦਾਂ ਹੀ ਇਹਨੂੰ ਢੱਕ ਕੇ ਤੇ ਇੱਦਾਂ ਹੀ ਆਪਾਂ ਇਹਨੂੰ ਦਸ ਕੁ ਮਿੰਟ ਪੱਕਣ ਦੇਵਾਂਗੇ। ਦਾਲ ਦਾ ਤੜਕਾ ਤਿਆਰ ਕਰਾਂਗੇ। ਇਹ ਆਪਾਂ ਜੀ ਖਾਲੀ ਪੈਨ ਰੱਖਿਆ ਗੈਸ ਔਨ ਕਰਕੇ, ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮੱਖਣ। ਤੇ ਆਪਣੇ ਕੋਲ ਜਿਹੜਾ ਮੱਖਣ ਹੈ ਆਪਣਾ ਘਰ ਦਾ ਬਣਾਇਆ ਹੋਇਆ, ਤੁਸੀਂ ਬਾਜ਼ਾਰ ਵਾਲਾ ਵੀ ਲੈ ਸਕਦੇ ਹੋ। ਤੇ ਇਹ ਦੇਖੋ ਜੀ, ਇਹ ਆਪਾਂ ਇੱਕ ਚਮਚ ਪਾਵਾਂਗੇ ਜੀ ਇਹਦੇ ਵਿੱਚ ਮੱਖਣ। ਦੇਖੋ ਜੀ, ਆਪਾਂ ਇੱਕ ਚਮਚ ਪਾਇਆ ਮੱਖਣ ਤੇ ਥੋੜਾ ਜਿਹਾ ਆਪਾਂ ਪਾਇਆ ਰਿਫਾਈਨਡ ਆਇਲ, ਕਿਉਂਕਿ ਉਹ ਰਿਫਾਈਨਡ ਆਇਲ ਆਪਾਂ ਤਾਂ ਥੋੜਾ ਜਿਹਾ ਪਾਇਆ ਕਿ ਜਿਹੜਾ ਆਪਣਾ ਮੱਖਣ ਹੈ ਉਹ ਸੜੇ ਨਾ। ਇਹ ਜੀ ਆਪਣਾ ਗਰਮ ਹੋ ਗਿਆ। ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਜੀਰਾ। ਇਹ ਦੇਖੋ ਜੀ, ਹਲਕਾ ਜਿਹਾ ਆਪਾਂ ਜੀਰੇ ਨੂੰ ਭੁੰਨਾਂਗੇ। ਫਿਰ ਪਾਵਾਂਗੇ ਜੀ ਆਪਾਂ ਆਪਣੀ ਜਿਹੜੀ ਲਸਣ ਕੱਟ ਕੇ ਰੱਖੀ ਸੀਗੀ, ਲਸਣ ਤੇ ਅਦਰਕ ਪਾਵਾਂਗੇ। ਤੇ ਆਪਾਂ ਇਹਨੂੰ ਥੋੜਾ ਜਿਹਾ ਭੁੰਨਾਂਗੇ ਇਦਾਂ। ਜਿਹੜੀਆਂ ਮਿਰਚਾਂ ਨੇ ਉਹ ਆਪਾਂ ਗ੍ਰਾਈਂਡ ਕਰਕੇ ਪਾ ਰਹੇ ਹਾਂ, ਤੇ ਤੁਸੀਂ ਜਿੱਦਾਂ ਕੱਟ ਕੇ ਵੀ ਪਾ ਸਕਦੇ ਹੋ, ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਇਹ ਦੇਖੋ ਜੀ, ਆਪਾਂ ਆਪਣਾ ਲਸਣ ਤੇ ਅਦਰਕ ਨੂੰ ਭੁੰਨ ਲਿਆ ਥੋੜਾ ਜਿਹਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਤੇ ਤੁਸੀਂ ਜਿੱਦਾਂ ਅਦਰਕ ਤੇ ਲਸਣ ਨੂੰ ਤੇ ਹਰੀ ਮਿਰਚ ਨੂੰ ਇਕੱਠਿਆਂ ਨੂੰ ਵੀ ਗ੍ਰਾਈਂਡ ਕਰਕੇ ਆਪਾਂ ਭੁੰਨ ਸਕਦੇ ਹੋ। ਇਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਤਾ ਹੈ। ਹੁਣ ਪਿਆਜ਼ ਨੂੰ ਭੁੰਨਾਂਗੇ ਆਪਾਂ ਥੋੜਾ ਜਿਹਾ। ਇਹ ਦੇਖੋ ਜੀ, ਆਪਾਂ ਪਿਆਜ਼ ਆਪਣੇ ਥੋੜੇ ਥੋੜੇ ਆਪਣੇ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ। ਤੇ ਹੁਣ ਜੀ ਆਪਾਂ ਜਿਹੜੀ ਇਹਦੇ ਵਿੱਚ ਹਰੀ ਮਿਰਚ ਰੱਖੀ ਸੀਗੀ ਉਹ ਪਾਵਾਂਗੇ। ਤੇ ਬਾਕੀ ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਘੱਟ।
ਤੇ ਨਾਲ ਹੀ ਜੀ ਆਪਾਂ ਪਾ ਦਾਂਗੇ ਜਿਹੜੀ ਕਸੂਰੀ ਮੇਥੀ ਰੱਖੀ ਸੀ ਆਪਾਂ ਥੋੜੀ ਜੀ, ਇਹਦੇ ਨਾਲ ਇਹਦੇ ਵਿੱਚ ਫਲੇਵਰ ਬਹੁਤ ਵਧੀਆ ਆਉਂਦਾ ਹੈ। ਇਹ ਦੇਖੋ ਜੀ, ਇੱਦਾਂ ਆਪਾਂ ਇਹਨੂੰ ਭੁੰਨ ਲਾਂਗੇ ਹੁਣ ਥੋੜਾ ਜਿਹਾ। ਮੇਥੀ ਤੇ ਹਰੀ ਮਿਰਚ ਨੂੰ ਵੀ ਭੁੰਨ ਲਿਆ ਜੀ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਉਹ ਤਿੱਖੀ ਨਹੀਂ ਹੁੰਦੀ, ਉਹ ਕਲਰ ਲਈ ਹੁੰਦੀ ਏ। ਇਹ ਦੇਖੋ ਜੀ, ਇਹ ਪਾਤੀ ਜੀ ਆਪਾਂ ਕਸ਼ਮੀਰੀ ਲਾਲ ਮਿਰਚ। ਅੱਗੇ ਪਾਤਾ ਜੀ ਆਪਾਂ ਗਰਮ ਮਸਾਲਾ, ਇਹ ਆਪਣਾ ਛੋਟਾ ਚਮਚ ਏ, ਆਪਾਂ ਡੇਢ ਕੁ ਚਮਚ ਪਾਇਆ। ਤੇ ਇਹ ਆਪਾਂ ਥੋੜੀ ਜਿਹੀ ਪਾਈ ਜੀ ਪੀਸੀ ਲਾਲ ਮਿਰਚ। ਤੇ ਬਾਕੀ ਤੁਸੀਂ ਜਿੱਦਾਂ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ, ਤੁਸੀਂ ਉਹਦੀ ਜਗ੍ਹਾ ਤੇ ਪੀਸੀਆਂ ਲਾਲ ਮਿਰਚਾਂ ਹੁੰਦੀਆਂ ਨੇ ਜਿਹੜੀਆਂ, ਉਹ ਵੀ ਪਾ ਸਕਦੇ ਹੋ। ਤੇ ਇਹ ਦੇਖੋ ਜੀ, ਇਹ ਆਪਣਾ ਜਿਹੜਾ ਤੜਕਾ ਇਹ ਤਿਆਰ ਹੈ ਜੀ। ਤੇ ਆਪਾਂ ਹਲਕਾ ਜਿਹਾ ਭੁੰਨ ਕੇ ਇਹਨੂੰ ਮਸਾਲੇ ਨੂੰ, ਇਹ ਮਸਾਲੇ ਨੂੰ ਜੀ ਆਪਾਂ ਭੁੰਨ ਲਿਆ। ਦੇਖੋ ਜੀ, ਆਪਾਂ ਨੂੰ ਦਸ ਮਿੰਟ ਹੋ ਗਏ ਨੇ, ਐਦਾਂ ਆਪਾਂ ਸਲੋ ਟੂ ਮੀਡੀਅਮ ਗੈਸ ਤੇ ਰੱਖਿਆ ਹੋਇਆ ਸੀ। ਐਦਾਂ ਆਪਣੇ ਟਮਾਟਰ ਵੀ ਪੱਕ ਗਏ ਨੇ ਤੇ ਆਪਣੀ ਜਿਹੜੀ ਦਾਲ ਏ, ਕਿਉਂਕਿ ਜੇ ਆਪਾਂ ਐਦਾਂ ਵੀ ਇਹਨੂੰ ਖੁੱਲਾ ਥੋੜਾ ਜਿਹਾ ਪਕਾਵਾਂਗੇ ਨਾ ਤੇ ਬਹੁਤ ਟੇਸਟੀ ਬਣਦੀ ਏ ਐਦਾਂ। ਇਹ ਦੇਖੋ ਜੀ, ਇਹ ਦੇਖੋ ਜੀ, ਹੁਣ ਜਿਹੜਾ ਆਪਣਾ ਮਸਾਲਾ ਏ ਤੇ ਆਪਾਂ ਇਹਦੇ ਵਿੱਚ ਦਾਲ ਜਿਹੜੀ ਆਪਣੇ ਆਰਾਮ ਨਾਲ ਪਾ ਦਾਂਗੇ ਐਦਾਂ। ਇਹ ਆਪਾਂ ਜਿਹੜੀ ਦਾਲ ਏ ਆਪਣੀਆਂ ਦੇ ਵਿੱਚ ਪਾਤੀ ਏ, ਮਸਾਲੇ ਨੂੰ ਕਰ ਲਿਆ ਆਪਾਂ ਮਿਕਸ। ਤੇ ਇਹ ਦੇਖੋ ਜੀ, ਤੇ ਆਪਾਂ ਪੰਜ ਕੁ ਮਿੰਟ ਹੋਰ ਪਕਾਉਣਾ ਏ ਤੇ ਅਜੇ ਇਹਨੇ ਪਈ ਪਈ ਨੇ ਹੋਰ ਗਾੜੀ ਹੋ ਜਾਣਾ ਏ। ਤੇ ਜੇ ਤੁਸੀਂ ਜ਼ਿਆਦਾ ਮਤਲਬ ਥਿੱਕ ਰੱਖਣਾ ਚਾਹੁੰਦੇ ਹੋ ਤੇ ਜਿੱਦਾਂ ਆਪਾਂ ਜਦੋਂ ਦਾਲ ਉਬਾਲੀ ਸੀ, ਵਿਸਲਾਂ ਲਗਾਈਆਂ ਸੀ, ਆਪਾਂ ਪੰਜ ਗਲਾਸ ਪਾਣੀ ਪਾਇਆ ਸੀ, ਤੁਸੀਂ ਚਾਰ ਗਲਾਸ ਪਾ ਲਓ। ਤੇ ਇਹ ਦੇਖੋ ਜੀ, ਇਹ ਆਪਣੀ ਦਾਲ ਜਿਹੜੀ ਹੈ ਬਣ ਕੇ ਤਿਆਰ ਹੈ ਜੀ। ਤੇ ਹੁਣ ਜੀ ਇੱਥੇ ਤੁਸੀਂ ਇਹਦੇ ਵਿੱਚ ਜਿੱਦਾਂ ਆਪਣੀ ਘਰ ਦੀ ਫਰੈਸ਼ ਮਲਾਈ ਹੁੰਦੀ ਹੈ, ਉਹਨੂੰ ਇਹ ਥੋੜਾ ਜਿਹਾ ਮੈਲਟ ਕਰਕੇ ਉਹ ਪਾ ਸਕਦੇ ਹੋ, ਜੇ ਬਾਜ਼ਾਰ ਵਾਲੀ ਕਰੀਮ ਪਾਣੀ ਹੈ ਜਿੱਦਾਂ ਉਹ ਵੀ ਪਾ ਸਕਦੇ ਹੋ। ਜੇ ਤੁਹਾਡੇ ਕੋਲ ਦੋਨੋਂ ਨਹੀਂ ਹੈਗੇ ਤਾਂ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾ ਕੇ ਤੇ ਇਹਨੂੰ ਥੋੜੀ ਦੇਰ ਪਕਾ ਲਓ ਪੰਜ ਦਸ ਮਿੰਟ। ਤੇ ਆਪਾਂ ਉੱਦਾਂ ਨਹੀਂ ਪਾ ਰਹੇ, ਆਪਾਂ ਥੋੜੀ ਜਿਹੀ ਕਰੀਮ ਬਸ ਉੱਪਰ ਗਾਰਨਿਸ਼ ਲਈ ਪਾਵਾਂਗੇ। ਤੇ ਇਹ ਦੇਖੋ ਜੀ, ਹੁਣ ਇਹਨੂੰ ਪੰਜ ਮਿੰਟ ਆਪਾਂ ਪੱਕਣ ਦੇਵਾਂਗੇ। ਇਹ ਦੇਖੋ ਜੀ, ਇਹ ਆਪਣੀ ਦਾਲ ਮੱਖਣੀ ਬਣ ਕੇ ਤਿਆਰ ਹੈ ਜੀ। ਇਹ ਆਪਾਂ ਥੋੜੀ ਜਿਹੀ ਹਰੇ ਧਨੀਏ ਨਾਲ, ਥੋੜੀ ਜਿਹੀ ਅਦਰਕ ਦੇ ਲੱਛਿਆਂ ਨਾਲ ਤੇ ਥੋੜੀ ਜਿਹੀ ਆਪਾਂ ਫਰੈਸ਼ ਜਿਹੜੀ ਆਪਣੀ ਦੁੱਧ ਦੀ ਕਰੀਮ ਹੁੰਦੀ ਹੈ, ਉਹਨੂੰ ਆਪਾਂ ਮਾੜਾ ਜਿਹਾ ਕੌਲੀ 'ਚ ਫੈਂਟ ਕੇ ਉਹ ਪਾ ਦਿੱਤੀ ਏ। ਤੇ ਇਹ ਵਿਚਕਾਰ ਆਪਾਂ ਜੀ ਮੱਖਣ ਪਾ ਦਿੱਤਾ ਹੈ ਆਪਣਾ, ਇਹ ਮੱਖਣ ਘਰ ਦਾ ਹੀ ਹੈ ਜੀ। ਤੇ ਇਹ ਆਪਣੀ ਦਾਲ ਮੱਖਣੀਆਂ ਦੇ ਨਾਲ ਆਪਾਂ ਗਾਰਨਿਸ਼ ਕਰਤੀ ਤੇ ਬਹੁਤ ਹੀ ਟੇਸਟੀ ਬਣਦੀ ਹੈ, ਬਣਾ ਕੇ ਜ਼ਰੂਰ ਦੇਖਿਓ। ਇਹਨੂੰ ਤੁਸੀਂ ਨਾਨ ਨਾਲ, ਪਰੌਂਠੇ ਨਾਲ, ਚਾਵਲ ਨਾਲ, ਕਿਸੇ ਨਾਲ ਵੀ ਖਾ ਸਕਦੇ ਹੋ। ਤੇ ਆਪਾਂ ਜਿੱਦਾਂ ਘਰ ਬਣਾਈ ਸਿੰਪਲ ਤਰੀਕੇ ਨਾਲ ਤੇ ਬਹੁਤ ਟੇਸਟੀ ਬਣਦੀ ਹੈ, ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ।